ਪੰਜਾਬ ਵਿੱਚ ਅਸੀਂ ਇੱਥੇ ਤਾਂ ਇਕੱਠੇ ਹੋਏ ਹਾਂ ਕਿ ਸਾਡਾ ਪੰਜਾਬ ਨਸ਼ਿਆਂ ਤੋਂ ਮੁਕਤ ਰਹਿ ਸਕੇ ਅਸੀਂ ਇੱਥੇ ਪੂਰੀ ਰੈਲੀ ਕਢਵਾਈ ਹੈ ਤਾਂ ਕਿ ਸਾਡੇ ਸਾਰੇ ਕੋਲ ਆਏ ਨੇ ਕਿ ਅਸੀਂ ਆਪਣੇ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਵਾ ਸਕੀਏ ਸਾਰੇ ਕੀ ਕਹਿਣਾ ਚਾਹੁੰਦੇ ਆ ਆ ਮਿਲ ਕੇ ਅਭਿਆਰ ਚਲਾਈਏ ਨਸ਼ਾ ਮੁਕਤ ਪੰਜਾਬ ਬਣਾਈਏ ਕਿ ਕੋਈ ਵੀ ਨਸ਼ਾ ਨਾ ਕਰੇ ਨਸ਼ੇ ਨਾਲ ਸਾਡੀ ਲਾਈਫ ਬਰਬਾਦ ਹੋ ਸਕਦੀ ਹੈ ਸਾਡੇ ਹਸਪਤਾਲ ਸਾਡੇ এনवायरमेंट 'ਚ ਬੁਰਾ ਫਰਕ ਪੈ ਰਿਹਾ ਤੇ ਇਸ ਕਰਕੇ ਅਸੀਂ ਐਵੇਂ ਤਾਂ ਨਹੀਂ ਹੋਣਦੇ ਕਿ ਇਸ ਕਰਕੇ ਅੱਜ ਅਸੀਂ ਐਵੇਂ ਰੈਲੀ ਕੱਢਣ ਆਏ ਆ ਚਾਰਟ ਬਣਾਏ ਨੇ ਤੇ ਸਾਰੇ ਸਕੂਲ ਦੇ ਬੱਚੇ ਇੱਥੇ ਇਕੱਠੇ ਹੋਏ ਨੇ ਪੜਾਈ ਬਟੇ ਨਹੀਂ ਰਹੀ ਹੈ ਤੇ ਜਿੰਦਗੀ ਦਾ ਨਾਸ਼ ਕਰ ਦੋ। ਹਾਂਜੀ ਨਸ਼ੇ ਬਹੁਤ ਪੂਰੇ ਚੀਜ਼ ਹੈ। ਬੋਏ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਦਿੰਦੇ ਨੇ। ਅੱਜ ਬਹੁਤ ਆਪਣੀ ਜ਼ਿੰਦਗੀ ਖਰਾਬ ਕਰਕੇ ਰੱਖ ਸਕਦੇ ਹਨ। ਤਾਂ ਕਿ ਅਸੀਂ ਅੱਜ ਅਸੀਂ ਤਾਂ ਬੱਚੇ ਇਕੱਠੇ ਹੋਏ ਆਂ ਕਿ ਬੱਚੇ ਸਾਰੇ ਇਹ ਗੱਲ ਸਾਡੀ ਸੁਣਨ ਸਗਣ ਤੇ ਸਾਡਾ ਜਿਹੜਾ ਨਸ਼ਾ ਹੈ ਉਹ ਛੱਡ ਸਕਣ। ਆਕ੍ਰਿਤੀ ਸ਼ਰਮਾ ਗਵਰਨਮੈਂਟ ਗਰਲ ਸੀਨੀਅਰ ਸੈਕੰਡਰੀ ਸਕੂਲ ਰਾਜਪੁਰਾ ਟਾਊਨ। ਬੇਟਾ ਅੱਜ ਅਸੀਂ ਅੱਜ ਦੇ ਸੱਚਾ ਬੋਲ ਕੇ ਇੱਥੇ ਹਿੱਸਾ ਬਣ ਆਏ ਆ। ਕੀ ਕਿਹਨਾਂ ਜਾਣਿਆ ਜਾ ਬੱਜੀ ਮੈਂ ਅੱਜ ਨਸ਼ਿਆਂ ਬਾਰੇ ਹੀ ਦੱਸਣਾ ਚਾਹਨੀ ਆ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ ਪੰਜਾਬ 'ਚ ਕਿੰਨਾ ਬੁਰਾ ਹਾਲ ਹੈ ਨਸ਼ਿਆਂ ਲੈ ਕੇ ਮੈਂ ਇਹੀ ਬੇਨਤੀ ਕਰਦੀ ਆ ਕਿ ਨਸ਼ਿਆਂ ਨੂੰ ਵੱਧ ਤੋਂ ਵੱਧ ਕੀ ਘਟਾਇਆ ਜਾਵੇ ਬੰਦਿਆਂ ਨੂੰ ਜਾਗਰੂਕ ਕੀਤਾ ਜਾਵੇ ਅੱਜ ਕੱਲ ਦੇ ਜਿਹੜੀ ਯੁਵਾ ਪੀੜ੍ਹੀ ਹੈ ਉਹ ਬਹੁਤ ਜ਼ਿਆਦਾ ਨਸ਼ੇ ਦੇ ਵਿੱਚ ਲੱਗ ਰਹੀ ਹੈ ਫੈਸ਼ਨ ਕਰਕੇ ਜਾਂ ਡੀਮੋਟੀਵੇਟ ਹੋ ਕੇ ਮੈਂ ਚਾਹਨੀ ਆ ਕਿ ਉਹਨਾਂ ਨੂੰ ਸਮਝਾਇਆ ਜਾਵੇ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ ਕਿਉਂ ਨਸ਼ਿਆਂ ਦੇ ਵੱਲ ਨਾ ਜਾਣ ਨਸ਼ਾ ਸਭ ਨੂੰ ਬਰਬਾਦ ਕਰ ਦਿੰਦਾ ਹੈ। ਤੁਸੀਂ ਮਤਲਬ ਇੱਥੇ ਆਏ ਹੋ ਤੁਸੀਂ ਆਪਣੇ ਪਿੰਡ ਜਾ ਕੇ ਆਪਣੇ ਪਰਿਵਾਰ ਮੈਂਬਰਾਂ ਨੂੰ ਨਾ ਦਿਓ। ਮੈਂ ਸਰ ਮੇਰੇ ਘਰ 'ਚ ਕੋਈ ਵੀ ਨਸ਼ਾ ਨਹੀਂ ਕਰਦਾ ਤੇ ਅਸੀਂ ਨਾਲ ਦੇ ਆਪਣੇ ਪੜੋਸੀਆਂ ਨੂੰ ਵੀ ਇਹੀ ਕਹਿੰਨੇ ਆ ਕਿ ਉਹ ਨਸ਼ਾ ਬੰਦ ਕਰ ਦੇਣ। ਤੁਹਾਡੇ ਨਾਲ ਦੇ ਜਿਹੜੇ ਹੋਰ ਪਿੰਡਾਂ ਤੋਂ ਬੱਚੇ ਆਉਂਦੇ ਹੈ ਨਾ? ਹਾਂਜੀ। ਕੋਈ ਨੁਕੀਲਾ ਕੁਝ ਕਰਦੀ ਹੈ ਨਹੀਂ ਕਰਦੇ ਤੁਸੀਂ ਉਹਦਾ ਮਿਲ ਜਾ ਕੇ ਕਰਾਉਂਦੇ ਹੋ। ਹਾਂਜੀ। ਪਹਿਲਾਂ ਪਤਾ ਸੀ ਕਰਦਾ ਜੀ ਤੇ ਪਰਵਾਸ ਕਰਦਾ। ਹਾਂਜੀ। ਉਹ ਇੱਥੇ ਦੇ ਬਾਟੋਂ ਦੇ ਪਿੰਡਾਂ ਦੇ ਚੱਕ ਉਹਦੇ ਹੱਥ ਬੜੇ ਹੋਏ ਆ। ਚ ਚਪਕਾਵਾਂਗੇ ਸਰ। ਮੈਂ ਸਰ ਮੈਂ ਤੇ ਮੇਰੇ ਪਾਪਾ ਮੇਰੇ ਪਾਪਾ ਸਰ ਬਹੁਤ ਇਹ ਨਸ਼ਾ ਵਾਲੇ ਦੱਸਦੇ ਆ ਉਹਨਾਂ ਨੇ ਇੱਕ ਦੋ ਲੈਕਚਰਸ ਵੀ ਅਟੈਂਡ ਕੀਤੇ ਆ ਪਿੰਡ ਦੇ ਵਿੱਚ। ਡਾਕਟਰ ਆ ਸਰ। ਹਾਂਜੀ। ਮੈਂ ਮਦਰ ਬਗਤ ਤਾਰਿਫ ਉਹ ਜਿਹੜੇ ਐਸੇ ਬੱਚੇ ਹੈਗੇ ਆ। ਹਾਂਜੀ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਨੀ ਆ ਵੀ ਉਹ ਨਸ਼ਿਆਂ ਤੋਂ ਹਟ ਕੇ ਆਪਣੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਨ। ਜੋ ਜਿਹੜੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਆ ਉਸ ਦੇ ਵਿੱਚ ਜੀਤਉਣ ਮਿਹਨਤ ਕਰਨ ਤੇ ਉਸ ਐਗਜ਼ਾਮ ਨੂੰ ਕਰੈਕ ਕਰਨ ਅੱਜ ਅਸੀਂ ਇਥੇ ਮਾਨਯੋਗ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਇੱਥੇ ਇੱਕ ਰੈਲੀ ਕੱਢੀ ਹੈ ਜਿੰਦੇ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚਾ ਨੇ ਸ਼ਮੂਲੀਅਤ ਕੀਤੀ ਹੈ ਇਹਨੂੰ ਪਰਵਾ ਹੰਗਾਰਾ ਮਿਲਿਆ ਮੈਂ ਆਮ ਪਬਲਿਕ ਨੂੰ ਵੀ ਅਪੀਲ ਕਰਦਾ ਹਾਂ ਕਿ ਆਪਾਂ ਇਸ ਮੁਹਿੰਮ ਦੇ ਵਿੱਚ ਹਿੱਸਾ ਪਾਈਏ ਤੇ ਪੰਜਾਬ ਸਰਕਾਰ ਦੇ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਹਿੱਸਾ ਪਾਉਂਦੇ ਹੋਏ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਅ ਬੱਚਿਆਂ ਨੂੰ ਜੁੜਾਇਆ ਜੋ ਇਸ ਦਾ ਵਾਸਤੇ ਆ ਇੰਦੇ ਕਿਸੇ ਵੀ ਨਸ਼ਾ ਵਿਰੁੱਧ ਸਕੀਮ ਦੇ ਤਿੰਨ ਪਹਿਲੂ ਹੁੰਦੇ ਆ ਇੱਕ ਪਹਿਲੂ ਹੁੰਦਾ ਹੈ ਪ੍ਰੀਵੈਂਸ਼ਨ ਦਾ ਜੇ ਬੱਚਿਆਂ ਤੋਂ ਆਪਾਂ ਦੇਖੀਏ ਤਾਂ ਬੱਚਾ ਨੂੰ ਆਪ ਵੀ ਜਾਗਰੂਕ ਕੀਤਾ ਕਿ ਆਪਾਂ ਨਸ਼ਾਵਲ ਨਹੀਂ ਜਾਣਾ ਦੂਸਰਾ ਪਹਿਲੂ ਇਹ ਹੁੰਦਾ ਹੈ ਕਿ ਉਹਨੂੰ ਛੱਡਣਾ ਹੈ ਤੇ ਉਹਦੇ ਲਈ ਇਲਾਜ ਲੈਣਾ ਹੈ ਤੇ ਤੀਸਰਾ ਉਹਦੇ ਟ੍ਰੀਟਮੈਂਟ ਤੋਂ ਬਾਅਦ ਉਹਦੇ ਤੇ ਨਿਟ ਕਿ ਉੱਥੇ ਰਹਿਣਾ ਬੱਚਿਆਂ ਦੀ ਕੀਤੀ ਅਪੀਲ ਯੁਵਾ ਵਰਗ ਤੇ ਹੋਰ ਹੋਰਾਂ ਤੇ ਬੜਾ ਅਸਰ ਡੂੰਘਾ ਅਸਰ ਪਾਉਂਦੀ ਹੈ ਇਸ ਕਰਕੇ ਬੱਚਾ ਨੂੰ ਦਿੱਤਾ ਗਿਆ ਹਾਂਜੀ ਬਿਲਕੁਲ ਇਹਦੇ ਚ ਵੱਖ-ਵੱਖ ਸਕੂਲਾਂ ਕਾਲਜਾਂ ਦੇ ਨਾਲ ਵੀ ਤਾਲਮਿਲ ਕਰਕੇ ਇਸ ਅਭਿਆਨ ਨੂੰ ਹੋਰ ਅੱਗੇ ਵਧਾਇਆ ਜਾਏਗਾ ਜਿਹੜੀ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਮਿਮਛੇੜੀ ਹੋਈ ਹੈ ਅੱਜ ਉਸ ਦੇ ਤਹਿਤ ਐਸਡੀਐਮ ਸਾਹਿਬ ਦੀ ਅਗਵਾਈ ਵਿੱਚ ਰਾਜਪੁਰਾ ਵਿੱਚ ਨਸ਼ਿਆਂ ਦੇ ਵਿਰੁੱਧ ਇੱਕ ਜੰਗ ਛੇੜੀ ਗਈ ਹੈ ਜਿਦੇ ਵਿੱਚ ਅਲੱਗ-ਅਲੱਗ ਸਕੂਲਾਂ ਦੇ ਬੱਚੇ ਨੇ ਕਿਉਂਕਿ ਮੈਂ ਕਿੰਨੀ ਵੀ ਬੱਚਿਆਂ ਦੀ ਪੁਕਾਰ ਜਿਵੇਂ ਕਹਿੰਦੇ ਵੀ ਰੱਬ ਵੀ ਜਲਦੀ ਸੁਣਦਾ ਤੇ ਜਿਹੜੇ ਵੀ ਨਸ਼ਾ ਕਰਦੇ ਨੇ ਬੱਚਿਆਂ ਦੀ ਪੁਕਾਰ ਸੁਣ ਕੇ ਜਰੂਰ ਉਹ ਇਸ ਪਾਸੇ ਆਣਗੇ ਕਿ ਅਸੀਂ ਨਸ਼ਾ ਇੱਕ ਕੋੜ ਹੈ ਨਸ਼ੇ ਨੂੰ ਛੱਡੀਏ ਕਿਉਂਕਿ ਜੇ ਨਸ਼ਾ ਪੰਜਾਬ ਚੋਂ ਖਤਮ ਹੋਊਗਾ ਤਾਂ ਹੀ ਸਾਡਾ ਪੰਜਾਬ ਤਰੱਕੀ ਕਰੂਗਾ ਪਹਿਲਾਂ ਨਾਲੋਂ ਬਹੁਤ ਨਸ਼ੇ ਵਾਲੇ ਜਿਵੇਂ ਪੰਜਾਬ ਸਰਕਾਰ ਦੀ ਮਹਿਮ ਚੱਲ ਰਹੀ ਹੈ ਨਸ਼ਾ ਵੇਚਣ ਵਾਲੇ ਤਸਕਰ ਫੜੇ ਜਾ ਰਹੇ ਨੇ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਨੇ ਉਹਨਾਂ ਨੂੰ ਹਸਪਤਾਲਾਂ ਤੱਕ ਪਹੁੰਚਾਇਆ ਜਾ ਰਿਹਾ ਹੈ ਕਿ ਉਹਨਾਂ ਦਾ ਵੀ ਟ੍ਰੀਟਮੈਂਟ ਕਰਵਾਇਆ ਜਾ ਸਕੇ ਪੰਜਾਬ ਸਰਕਾਰ ਦਿਲੋਂ ਜਾਣਨ ਲੱਗੀ ਹੋਈ ਹੈ ਜਿਹੜਾ ਨਸ਼ਾ ਪਿਛਲੀਆਂ ਸਰਕਾਰਾਂ ਨੇ ਜਿਵੇਂ ਤੁਹਾਨੂੰ ਵੀ ਪਤਾ ਹੈ ਵੀ ਅਕਾਲੀ ਦਲ ਨੇ ਨਸ਼ਾ ਸ਼ੁਰੂ ਕੀਤਾ ਸੀਗਾ ਉਸ ਤੋਂ ਬਾਅਦ ਕਾਂਗਰਸ ਸਰਕਾਰ ਨੇ ਉਹਨਾਂ ਦੇ ਨਾਲ ਉਸੇ ਦੇ ਮਹਿਮੇ ਦੇ ਵਿੱਚ ਸਾਰ ਦਿੱਤਾ ਉਹਨਾਂ ਨੇ ਕੋਈ ਨਸ਼ਾ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਪਰ ਜਿਹੜੀ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਸ਼ਾ ਛਡੋ ਮਿਮਿਛੋੜੀ ਜਾਂ ਨਸ਼ਾ ਮੁਕਤ ਪੰਜਾਬ ਦੀ ਤੇ ਉਹ ਚ ਬੱਚੇ ਪੂਰਾ ਅੱਜ ਭਾਗ ਲੈ ਰਹੇ ਨੇ ਔਰ ਸਾਨੂੰ ਉਮੀਦ ਹੈ ਕਿ ਬਹੁਤ ਜਲਦੀ ਪੰਜਾਬ ਚ ਨਸ਼ਾ ਖਤਮ ਹੋਜੂ ਸਾਡੀ ਪੁਲਿਸ ਪੂਰੀ ਮੁਸਤੈਦ ਹੈ ਔਰ ਜਿੱਥੇ ਵੀ ਪਤਾ ਚਲਦਾ ਹੈ ਨਸ਼ਿਆਂ ਦਾ ਉਥੇ ਜਾ ਕੇ ਉਥੇ ਉਹਨਾਂ ਦੇ ਕਾਰਵਾਈ ਕੀਤੀ ਜਾਂਦੀ ਹੈ ਬਹੁਤ ਜ਼ਿਆਦਾ ਇਫੈਕਟ ਪੈ ਰਿਹਾ ਹੈ ਨਸ਼ਾ ਤਤਕੜ ਡਰਨ ਲੱਗੇ ਹੈ ਜਿੱਤਕਿਉਂਕੀ ਉਹਨਾਂ ਨੂੰ ਪਤਾ ਹੈ ਕਿ ਜਿੱਥੇ ਵੀ ਜਿਹੜੇ ਨਸ਼ਾ ਵੇਚਣ ਵਾਲੇ ਹੈ ਉਹਨਾਂ ਤੇ ਪੀਲਾ ਪੰਜਾ ਵੀ ਫੇਰਿਆ ਜਾ ਰਿਹਾ ਹੈ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਜਾ ਰਹੀਆਂ ਹੈ ਪਹਿਲਾਂ ਉਹਨਾਂ ਨੂੰ ਬਿਲਕੁਲ ਛੂਟ ਸੀ ਜੋ ਕਰਨਾ ਕਰੋ ਪਰ ਜਦੋਂ ਪੰਜਾਬ ਸਰਕਾਰ ਨੇ ਸਖਤੀ ਕੀਤੀ ਹੈ ਬਹੁਤ ਸਾਰੇ ਨਸ਼ਾ ਤਸਕਰ ਤਾਂ ਭੱਜੀ ਗਏ ਨੇ ਪੁਲਿਸ ਨੂੰ ਵੀ ਸ਼ਿਕਾਇਤ ਪੁਲਿਸ ਨੂੰ ਵੀ ਹਦਾਇਤਾਂ ਦਿੱਤੀਆਂ ਗਈਆਂ ਕਿ ਅਸੀਂ ਜਿਹੜਾ ਵਿਚਾਰਾ ਲਿਆ ਕੇ ਥੋੜਾ ਬੋਤਾਂ ਨਸ਼ਾ ਕਰਦਾ ਉਹਨੂੰ ਨਹੀਂ ਫੜਨਾ ਜਿਹੜੇ ਮਗਰਮੱਛ ਹੈ ਜਿਹੜੇ ਲਿਆ ਕੇ ਨਸ਼ਾ ਵੇਚਦੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਇਸ ਤਰ੍ਹਾਂ ਅਸੀਂ ਪਿੰਡਾਂ ਦੇ ਸਰਪੰਚਾਂ ਨੂੰ ਪਿੰਡਾਂ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਹਾਨੂੰ ਪਤਾ ਹੁੰਦਾ ਵੀ ਸਾਡੇ ਪਿੰਡ ਚ ਕਿਹ ਕੌਣ ਨਸ਼ਾ ਵੇਚਦਾ ਹੈ ਪਿੰਡ ਦੇ ਲੋਕਾਂ ਨੂੰ ਏਰੀਆ ਦੇ ਲੋਕਾਂ ਨੂੰ ਪਤਾ ਹੁੰਦਾ ਤੁਸੀਂ ਉਹ ਪੁਲਿਸ ਨੂੰ ਦੱਸੋ ਜੇ ਕਈ ਲੋਕ ਕਹਿੰਦੇ ਆ ਜੀ ਅਸੀਂ ਪੁਲਿਸ ਨੂੰ ਨਹੀਂ ਦੱਸਦੇ ਵੀ ਸਾਡਾ ਨਾਮ ਸਾਹਮਣੇ ਆਜੂ ਸਾਨੂੰ ਡਰ ਲੱਗਦਾ ਮੈਂ ਆਪਣੇ ਵੱਲੋਂ ਵੀ ਅਪੀਲ ਕਰਦੀ ਹਾਂ ਤੁਸੀਂ ਸਾਨੂੰ ਦੱਸੋ ਸਾਨੂੰ ਨਹੀਂ ਦੱਸਣਾ ਚਾਹੁੰਦੇ ਮੇਰੇ ਘਰ ਦੇ ਬਾਹਰ ਇੱਕ ਲੈਟਰ ਬਾਕਸ ਲੱਗਿਆ ਹੈ ਪੇਪਰ ਤੇ ਲਿਖ ਕੇ ਆਪਦੇ ਪਿੰਡ ਦਾ ਆਪਦੇ ਏਰੀਆ ਦਾ ਨਾਮ ਜਿਹੜਾ ਨਸ਼ਾ ਵੇਚਦਾ ਹੈ ਉਹਦਾ ਨਾਮ ਲਿਖ ਕੇ ਉੱਥੇ ਪਾ ਦਿਓ ਤੁਹਾਡਾ ਨਾਮ ਬਿਲਕੁਲ ਗੁੱਪ ਹੋਊਗਾ ਹਾਂ ਉਹਦੇ ਲਈ ਅਸੀਂ ਕੱਲ ਦਾ ਕੈਂਡਲ ਮਾਰਚ ਰੱਖਿਆ ਹੈ ਬਹੁਤ ਨਿੰਦਨੀਆ ਜੋ ਹੋਈ ਹੈ ਘਟਨਾ ਬਹੁਤ ਨਿੰਦਨੀਆ ਹੈ ਕਿਉਂਕਿ ਦੇਖੋ ਕਹਿੰਦੇ ਆ ਜਿਹੜੇ ਅੰਤਖਵਾਦੀ ਹੁੰਦੇ ਨੇ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਪਰ ਸਾਨੂੰ ਸਭ ਤੋਂ ਵੱਡਾ ਦੁੱਖ ਇਹ ਹੈ ਵੀ ਉੱਥੇ ਇਹ ਚੈੱਕ ਕਰਕੇ ਕਿ ਕਿਹੜੇ ਹਿੰਦੂ ਐ ਉਹਨਾਂ ਨੂੰ ਮਾਰਿਆ ਗਿਆ ਮੈਂ ਸਾਡੇ ਪੀਐਮ ਸਾਹਿਬ ਨੂੰ ਵੀ ਅਪੀਲ ਕਰਦੀ ਆ ਮੋਦੀ ਜੀ ਨੂੰ ਜਿਹੜੇ ਕਹਿੰਦੇ ਵੀ ਭਾਰਤ ਇੱਕ ਹਿੰਦੂ ਰਾਸ਼ਟਰ ਹੈ ਜੇ ਉੱਥੇ ਹਿੰਦੂ ਸੇਫ ਨਹੀਂ ਐ ਤਾਂ ਹਿੰਦੂ ਰਾਸ਼ਟਰ ਕਿੱਥੇ ਐ ਤੇ ਸਾਨੂੰ ਮੋਦੀ ਜੀ ਤੋਂ ਪੂਰੀ ਉਮੀਦ ਐ ਕਿ ਇਸ ਦੀ ਜਰੂਰ ਇਹਦਾ ਬਦਲਾ ਲਿੱਤਾ ਜਾਊਗਾ ਅਤੇ ਕਾਰਵਾਈ ਹੋਊਗੀ ਜਿਨ੍ਹਾਂ ਲੋਕਾਂ ਨੇ ਇਹ ਅਟੈਕ ਕੀਤਾ ਤੁਸੀਂ ਦੇਖੋ ਉਹ ਇੱਕ ਤਾਂ ਵਿਚਾਰੇ 6 ਮਹੀਨੇ 6 ਦਿਨ ਹੋਏ ਸੀ ਜਿਨ੍ਹਾਂ ਦੀ ਸ਼ਾਦੀ ਹੋਈ ਸੀ ਉਹਨਾਂ ਬੱਚਿਆਂ ਤੇ ਕੀ ਮੰਨ ਤੇ ਗੁਜਰੂਗੀ ਤਾਂ ਜਿੰਨਾ ਚਿਰ ਉਹਨਾਂ ਨੂੰ ਸਜ਼ਾ ਨਹੀਂ ਮਿਲੂਗੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੂਗੀ ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਕਾਰਵਾਈ ਵੀ ਇਦਾਂ ਦੀ ਹੋਣੀ ਚਾਹੀਦੀ ਹੈ ਕਿ ਬਾਅਦ ਵਿੱਚ ਵੀ ਕੋਈ ਹਿੰਮਤ ਨਾ ਕਰ ਸਕੇ ਇਦਾਂ ਦੀ ਘਟਨਾ ਕਰਨ ਬਿਲਕੁਲ ਜੀ ਜੇ ਬੱਚੇ ਨਸ਼ੇ ਤੋਂ ਜਾਗਰੂਕ ਹੋਣਗੇ ਤਾਂ ਹੀ ਉਹ ਵੱਡੇ ਅੱਗੇ ਜਾਗਰੂਕ ਹੋਣਗੇ ਅੱਜ ਇੱਕ ਛੋਟਾ ਬੱਚਾ ਅਪੀਲ ਕਰਦਾ ਹੈ ਤਾ ਬਡੇ ਦੇ ਮਨ ਤੇ ਵੀ ਆਂਦਾ ਕਿ ਵੀ ਮੈਂ ਕੋਈ ਗਲਤ ਕੰਮ ਕਰ ਰਿਹਾ ਜਿਹੜੇ ਬੱਚੇ ਕਹਿ ਰਹੇ ਐ ਬੱਚਿਆਂ ਦੀ ਤਾਂ ਰੱਬ ਵੀ ਸੁਣਦਾ ਤਾਂ ਮੈਨੂੰ ਪੂਰੀ ਉਮੀਦ ਹੈ ਬਡੇ ਵੀ ਸੁਣਨਗੇ ਜਿਹੜੇ ਨਸ਼ਿਆਂ ਦੇ ਆਦੀ ਐ ਬੱਚਿਆਂ ਦੀ ਅਪੀਲ ਸੁਣ ਕੇ ਨਸ਼ਾ ਮੁਕਤ ਪੰਜਾਬ ਜ਼ਰੂਰ ਬਣਾਉਣਗੇ ਬਿਲਕੁਲ ਜੀ ਬਿਲਕੁਲ ਅਸੀਂ ਉਹਨਾਂ ਚਿਰ ਇਦਾਂ ਦੇ ਅਭਿਆਨ ਕਰਦੇ ਰਵਾਂਗੇ ਪੁਲਿਸ ਸਾਫ਼ ਦੀ ਕਾਰਵਾਈ ਕਰਦੀ ਰਹੂਗੀ ਜਦੋਂ ਪੰਜਾਬ ਬਿਲਕੁਲ ਨਸ਼ਿਆਂ ਤੋਂ ਸਾਫ਼ ਹੋ ਜਾਵੇ